ਪੰਜਾਬ ਅਤੇ ਹਰਿਆਣਾ ਦੇ ਕਈ ਜ਼ਿਲ੍ਹਿਆਂ ਤੋਂ ਹੋ ਕੇ ਵਗਣ ਵਾਲਾ ਘੱਗਰ ਦਰਿਆ ਆਪਣੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ। ਪਟਿਆਲਾ ਜ਼ਿਲ੍ਹੇ ਦੇ ਪਿੰਡ ਰਸੋਲੀ ਤੋਂ ਇੱਕ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Shere Punjab news ਤੇ। ਜਿਵੇਂ ਤੁਸੀਂ ਜਾਣਦੇ ਹੋ, ਪੂਰਾ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਦੇ ਹੇਠ ਆਇਆ ਹੋਇਆ ਹੈ। ਅੱਜ ਪਟਿਆਲੇ ਜ਼ਿਲ੍ਹੇ ਦਾ ਇੱਕ ਪਿੰਡ ਹੈ, ਪਿੰਡ ਰਸੋਲੀ, ਜਿੱਥੋਂ ਘੱਗਰ ਵਗਦਾ ਹੈ। ਘੱਗਰ ਜਿਹੜਾ ਆਪਣੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ। ਪਿੰਡ ਰਸੋਲੀ ਦੇ ਵਸਨੀਕ ਨੇ, ਉੱਥੋਂ ਦੇ ਮੋਹਤਬਰ ਬੰਦੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਹਾਲਾਤ ਨੇ ਇੱਥੋਂ ਦੇ, ਸਰਕਾਰ ਵੱਲੋਂ ਕੀ ਸਹਾਇਤਾ ਦਿੱਤੀ ਗਈ ਹੈ ਤੇ ਇਹਨਾਂ ਵੱਲੋਂ ਕੀ ਯਤਨ ਜਿਹੜੇ ਕੀਤੇ ਗਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਗੁਰਸੇਵਕ ਸਿੰਘ ਜੀ।
ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ ਹੋ?
ਅਸੀਂ ਕਰੀਮਨਗਰ ਉਰਫ ਚਿੱਚੜਵਾਲ ਦੇ ਰਹਿਣ ਵਾਲੇ ਹਾਂ ਜੀ।
ਬਾਈ ਜੀ, ਜਿਵੇਂ ਘੱਗਰ ਦੇ ਹਾਲਾਤ ਅਸੀਂ ਦੇਖ ਰਹੇ ਹਾਂ, ਘੱਗਰ ਜਿਹੜਾ ਪੂਰੇ ਜ਼ੋਰਾਂ ਤੇ ਵਗ ਰਿਹਾ ਹੈ, ਦੱਸਿਆ ਜਾ ਰਿਹਾ ਕਿ ਇਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ। ਤੁਸੀਂ ਕਿੰਨੇ ਦਿਨ ਹੋ ਗਏ ਇੱਥੇ ਖੜਿਆਂ ਨੂੰ?
ਦੇਖੋ ਬਾਈ, ਸਾਨੂੰ ਚਾਰ ਰਾਤਾਂ ਹੋਈਆਂ ਲਗਾਤਾਰ ਜਾਗਦਿਆਂ ਨੂੰ। ਦਿਨੇ ਵੀ ਡਿਊਟੀ ਕਰਦੇ ਆ, ਰਾਤ ਨੂੰ ਵੀ ਕਰਦੇ ਆ, ਬੰਨੇ ਨਿਗਰਾਨੀ ਰੱਖਦੇ ਆ, ਕਿਤੋਂ ਖੁੱਡ ਪੈਂਦੀ ਆ, ਕੁਛ ਵੀ ਹੁੰਦਾ ਹੈ। ਸਾਡੇ ਪਿੰਡ ਦਾ ਪੂਰਾ ਸਹਿਯੋਗ ਹੈ ਜੀ, ਨਾਲ ਰਲ ਕੇ ਚੱਲਦੇ ਨੇ ਤੇ ਬਹੁਤ ਵਧੀਆ ਸਹਿਯੋਗ ਹੈ ਜੀ ਪਿੰਡ ਦਾ।
ਤੁਸੀਂ ਤਾਂ ਜਿਵੇਂ ਆਪਣੇ ਤੌਰ ਤੇ ਇੱਥੇ ਕੰਮ ਕਰ ਰਹੇ ਹੋ, ਬਚਾਅ ਕਾਰਜ ਕਰ ਰਹੇ ਹੋ, ਤੇ ਸਰਕਾਰ ਵੱਲੋਂ ਤੁਹਾਨੂੰ ਕੀ ਸਹਾਇਤਾ ਦਿੱਤੀ ਜਾ ਰਹੀ ਹੈ?
ਦੇਖੋ ਜੀ, ਸਰਕਾਰ ਵੱਲੋਂ ਅਫਸਰ ਆਉਂਦੇ ਨੇ, ਚਲੋ ਆਣ ਕੇ ਪੁੱਛਦੇ ਨੇ। ਸਾਨੂੰ ਇੱਕ ਜੇਸੀਬੀ ਦਿੱਤੀ ਜੀ ਉਹਨਾਂ ਨੇ, ਉਹ ਪੱਕੀ ਖਿਲਾਰੀ ਹੈ ਜੀ।
ਜੀ।
ਜੇ ਕਿਤੇ ਵੀ ਕੋਈ ਨੁਕਸਾਨ ਹੁੰਦਾ, ਖੁੱਡ ਪੈਂਦੀ ਆ, ਤੇ ਅਸੀਂ ਉਹਨੂੰ ਜ- ਜਦੀ ਨਾਲ ਲੈ ਜਾਂਦੇ ਆ ਜੀ। ਕੋਈ ਬੰਦ ਦੀ ਮੁਰੰਮਤ ਹੋਣ ਵਾਲੀ ਸੀ, ਖੁੱਡਾਂ ਖੱਡਾਂ ਮਾਰੀਆਂ ਸੀ ਉਹਦੇ ਨਾਲ। ਆ ਪਾਣੀ ਆਉਣ ਤੋਂ ਪਹਿਲਾਂ ਚਾਰ ਦਿਨ ਹੋ ਗਏ ਜੀ, ਹੁਣ ਸਪੈਸ਼ਲ ਖਿਲਾਰੀ ਹੈ ਜੀ ਅਸੀਂ ਉਹਨੂੰ।
ਜਿਵੇਂ ਜੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਲਗਾਤਾਰ ਹੜ੍ਹਾਂ ਦੀ ਮਾਰ ਤੀਜੇ ਸਾਲ ਪੈ ਰਹੀ ਹੈ, ਤੇ ਉਸ ਤੇ ਦੋ ਹਜ਼ਾਰ ਤੇਈ ਤੋਂ ਬਾਅਦ ਸਰਕਾਰ ਨੇ ਕੁਝ ਕਦਮ ਚੁੱਕੇ ਨੇ ਇਸ ਚੀਜ਼ ਨੂੰ ਰੋਕਣ ਲਈ, ਜਾਂ ਤੁਸੀਂ ਕੋਈ ਸੁਝਾਅ ਦੇਣਾ ਚਾਹੋ ਸਰਕਾਰ ਤੱਕ?
ਦੇਖੋ ਜੀ, ਦੋ ਹਜ਼ਾਰ ਤੇਈ ਤੋਂ ਬਾਅਦ ਵੀ ਤਾਂ ਸਰਕਾਰ ਨੇ ਕੋਈ ਬੰਨ ਤੇ ਮਿੱਟੀ ਵਗੈਰਾ ਕੋਈ ਨਹੀਂ ਪਾਈ ਜੀ, ਕੋਈ ਡਰੇਨ ਮਹਿਕਮੇ ਨੇ ਕੁਝ ਨਹੀਂ ਕੀਤਾ ਜੀ ਇੱਥੇ। ਇੱਥੇ ਉਦੋਂ ਆਉਂਦੇ ਨੇ ਜਦੋਂ ਹੜ੍ਹ ਆ ਜਾਂਦੇ ਨੇ ਡਰੇਨ ਮਹਿਕਮੇ ਵਾਲੇ, ਪਹਿਲਾਂ ਤਾਂ ਆਉਂਦੇ ਨਹੀਂ ਜੀ ਉਹ।
ਤੇ ਕੁਝ ਤੁਸੀਂ ਆਪਦੇ ਵੱਲੋਂ ਕੋਈ ਸਰਕਾਰ ਨੂੰ, ਕਿਉਂਕਿ ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ, ਤੁਹਾਨੂੰ ਪਤਾ ਕਿ ਕਮੀਆਂ ਪੇਸ਼ੀਆਂ ਕੀ ਨੇ, ਤੁਸੀਂ ਸਰਕਾਰ ਨੂੰ ਕੀ ਆਪਣਾ ਸੁਨੇਹਾ ਦੇਣਾ ਚਾਹੋਗੇ?
ਅਸੀਂ ਸਰਕਾਰ ਨੂੰ ਇਹ ਕਹਿੰਦੇ ਜੀ, ਬ- ਬੰਨਾਂ ਦੀ ਪਾਣੀ ਆਉਣ ਤੋਂ ਪਹਿਲਾਂ ਮੁਰੰਮਤ ਕੀਤੀ ਜਾਵੇ, ਮਜ਼ਬੂਤ ਕੀਤਾ ਜਾਵੇ ਇਹਨਾਂ ਨੂੰ, ਤੇ ਸਾਡਾ ਬਚਾਅ ਹੋ ਸਕੇ। ਪਿੰਡ ਦੇ ਐਮਐਲਏ ਨੇ ਕੁਲਵੰਤ ਸਿੰਘ ਬਾਜੀਗਰ ਜੀ, ਉਹਨਾਂ ਸਾਨੂੰ ਇਹ ਗੱਲ ਕਹੀ ਆ ਵੀ ਤੁਸੀਂ ਇੰਜਨ ਵਗੈਰਾ ਆਪਦੇ ਲੈ ਆਓ, ਜਿੰਨਾ ਡੀਜ਼ਲ ਫੁੱਕ ਜੇ ਮੈਂ ਦਊਂਗਾ।
ਜੀ।
ਉਹਨੇ ਸਾਨੂੰ ਕੱਲ੍ਹ ਇੱਕ ਡਰਮ ਭਰਾ ਕੇ ਦਿੱਤਾ ਜੀ, ਬਾਈ ਹਜ਼ਾਰ ਦਾ ਆਇਆ ਹੈ। ਬਾਕੀ ਡੀਜ਼ਲ ਤੋਂ ਨਹੀਂ ਪਰਵਾਹ ਕਰਨੀ, ਜਿੰਨਾ ਮਰਜ਼ੀ ਤੁਸੀਂ ਕੋਈ ਪਾਣੀ ਨੂੰ ਕੱਢੋ। ਅਸੀਂ ਇੱਕ ਹੋਰ ਕਰਨਾ ਗੱਲ ਕਹਿਣਾ ਚਾਹੁੰਦੇ ਹਾਂ ਵੀ ਇੱਕ ਬਾਦਸ਼ਾਹਪੁਰ ਤੋਂ ਪੁਰਾਣਾ ਘੱਗਰ ਨਿਕਲਦਾ ਜੀ ਕੋਈ, ਉਹਦੇ ਨਿਸ਼ਾਨੀਆਂ ਲੱਗੀਆਂ ਹੋਈਆਂ ਨੇ, ਪਰ ਸਰਕਾਰ ਨੇ ਕੋਈ ਧਿਆਨ ਨਹੀਂ ਕੀਤਾ, ਜਿਹਨੂੰ ਪੁੱਟੇ ਨਹੀਂ।
ਜੀ।
ਅਗਰ ਜੋ ਪੁੱਟ ਦਿੰਦੀ ਹੈ ਤੇ ਸਾਡਾ ਪਾਣੀ ਵੰਡਿਆ ਜਾਂਦਾ ਜੀ।
ਮਤਲਬ ਇੰਨਾ ਹੀ ਘੱਗਰ ਹੋਰ ਸਾਈਡ ਤੇ ਵਗਦਾ ਜੀ?
ਹਾਂਜੀ ਹਾਂਜੀ, ਘੱਗਰ ਵਗਦਾ ਜੀ।
ਤੇ ਕਿੰਨੇ ਸਾਲ ਹੋ ਗਏ ਨੇ ਉਹਦੀ ਮਤਲਬ ਨਿਸ਼ਾਨਦੇਹੀ ਹੋਈ ਨੂੰ?
ਉਹ ਤਾਂ ਜੀ ਸਾਲ ਕੁ ਹੋ ਗਿਆ ਜੀ ਨਿਸ਼ਾਨਦੇਹੀ ਹੋਈ ਨੂੰ, ਤੇ ਉਹਨੂੰ ਲੋਕਾਂ ਨੇ ਬਹੁਤ ਜ਼ਿਆਦਾ ਪੈਲੀ ਰਲਾਇਆ ਹੋਇਆ ਹੈ। ਉਹ ਸਭ ਨੂੰ ਪਹਿਲਾਂ ਚੱਲਦਾ ਹੁੰਦਾ ਸੀ ਕੁਝ ਸਮਾਂ ਪਹਿਲਾਂ, ਪਰ ਇਸ ਟਾਈਮ ਉਹ ਖੇਤਾਂ ਦੇ ਵਿੱਚ ਰਲਿਆ ਹੋਇਆ ਜੀ।
ਜੀ। ਤੇ ਸਰਕਾਰ ਨੂੰ, ਐਮਐਲਏ ਸਾਹਿਬ ਕੁਲਵੰਤ ਸਿੰਘ ਬਾਜੀਗਰ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਤੇ ਇਹੋ ਹੀ ਅਪੀਲ ਕਰਦੇ ਹਾਂ ਜੀ, ਜਲਦ ਤੋਂ ਜਲਦ ਜਾਂ ਬਾਦਸ਼ਾਹਪੁਰ ਤੋਂ ਘੱਗਰ ਆਉਂਦਾ ਹੈ, ਇਹਦੇ ਅੱਗੇ ਜਾਂਦਾ ਜੀ, ਅੱਗੇ ਜਾ ਕੇ ਫਿਰ ਘੱਗਰ ਜੀ ਪੈਂਦਾ ਜੀ ਵਾਪਸ, ਤੇ ਜਦੋਂ ਸਾਡਾ ਪਾਣੀ ਵੰਡ ਕੇ ਚਲਾ ਜਾਵੇ ਤੇ ਉਹ ਪੁੱਟਿਆ ਜਾਵੇ ਜੀ।
ਬਹੁਤ ਧੰਨਵਾਦ ਜੀ।